Sure shot visa ਬੜੀ ਹੀ ਕਾਮਨ ਟਰਮ ਹੈ। ਕੈਨੇਡਾ ਦਾ ਸ਼ੋਰ ਸ਼ਾਟ ਵੀਜ਼ਾ ਲੈ ਲਓ। ਕੀ ਇਹ ਕੈਨੇਡਾ ਦਾ ਸ਼ੋਰ ਸ਼ਾਟ ਵੀਜ਼ਾ ਸੱਚੀ ਦੇ ਵਿੱਚ ਸ਼ੋਰ ਸ਼ਾਟ ਹੈ ਜਾਂ ਸਿਰਫ ਇੱਕ ਗੇਮ ਖੇਡੀ ਜਾ ਰਹੀ ਹੈ ਤੁਹਾਡੇ ਪ੍ਰੋਫਾਈਲਸ ਨੂੰ ਛੇੜਛਾੜ ਕਰਕੇ? ਬਹੁਤ ਸਾਰੇ ਅਹ, ਅੱਜ ਦੇ ਟਾਈਮ ਦੇ ਵਿੱਚ ਤਾਂ ਬਹੁਤ ਸਾਰੇ ਕਲਾਇੰਟਸ ਆ ਰਹੇ ਨੇ ਜਿਨ੍ਹਾਂ ਨੂੰ ਐਵੇਂ ਲੱਗ ਰਿਹਾ ਕਿ ਸ਼ਾਇਦ ਤੁਸੀਂ ਥੋੜੀ ਪ੍ਰੋਸੈਸਿੰਗ ਫੀਸ ਲੈ ਰਹੇ ਹੋ ਤਾਂ ਸ਼ਾਇਦ ਵੀਜ਼ਾ ਨਹੀਂ ਆਉਣਾ, ਪਰ ਜੇ ਅਸੀਂ ਵੀਹ ਕੁ ਲੱਖ ਰੁਪਈਆ ਦੇ ਦਾਂਗੇ, ਪੰਦਰਾਂ ਵੀਹ, ਜਿੰਨਾ ਕਿਸੇ ਦਾ ਦਾ ਲੱਗ ਰਿਹਾ, ਤਾਂ ਉਹਦੇ ਨਾਲ ਸਾਡਾ ਸ਼ੋਰ ਸ਼ਾਟ ਵੀਜ਼ਾ ਆ ਜਾਣਾ। ਸਮਝ ਨਹੀਂ ਆ ਰਿਹਾ ਵੀਜ਼ਾ ਕੰਸਲਟੈਂਟ ਦੇ ਰਿਹਾ ਜਾਂ ਐਮਬੈਸੀ ਦੇ ਰਹੀ ਹੈ। ਸ਼ੋਰ ਸ਼ਾਟ ਵੀਜ਼ਾ ਵਰਗੀ ਕੋਈ ਚੀਜ਼ ਨਹੀਂ ਹੈ। ਜੇ ਤੁਹਾਨੂੰ ਲੱਗਦਾ ਹੈ ਹੈਗੀ ਹੈ ਤਾਂ C I C the website ਤੇ ਜਾ ਕੇ ਚੈੱਕ ਕਰ ਲੈਂਦੇ ਆ ਕਿ ਸ਼ਾਇਦ ਉਹ ਕੋਈ ਸ਼ੋਰ ਸ਼ਾਟ ਵੀਜ਼ਾ ਕੈਟਾਗਰੀ ਹੋਵੇ ਜਿਹੜੀ ਸ਼ਾਇਦ ਸਾਨੂੰ ਨਹੀਂ ਦਿਖਾਈ ਦੇ ਰਹੀ। ਇਹ ਸ਼ੋਰ ਸ਼ਾਟ ਵੀਜ਼ਾ ਸਿਰਫ ਇੱਕ ਗੇਮ ਹੈ ਡਾਕੂਮੈਂਟਸ ਦੀ। ਇਹ ਖੇਡਿਆ ਜਾ ਰਿਹਾ ਤੁਹਾਡੇ ਡਾਕੂਮੈਂਟਸ ਦੇ ਨਾਲ। ਅਨਮੈਰਿਡ ਬੱਚੇ ਦੇਖੇ ਨੇ ਜਿਨ੍ਹਾਂ ਦੀ ਪ੍ਰੋਫਾਈਲ ਦੇ ਵਿੱਚ ਉਹਨਾਂ ਨੂੰ ਮੈਰਿਡ ਦਿਖਾਤਾ, ਕੋਈ ਉਹਨਾਂ ਦੀ ਡੇਟ ਆਫ ਮੈਰਿਜ ਬਣਾਤੀ, ਉਹਨਾਂ ਦਾ ਸਪਾਊਸ ਬਣਾਤਾ। ਕਿਸੇ ਦੀ ਐਜੂਕੇਸ਼ਨ ਪਲੱਸ ਟੂ ਹੈ, ਉਹਨੂੰ ਇੱਕ ਬੜੀ ਉਹ ਵਾਲੀ ਪ੍ਰੋਫਾਈਲ ਦੇ ਉੱਤੇ ਲੈ ਕੇ ਚਲੇ ਗਏ ਜਿਹਦੀ ਉਹਨੂੰ ਨੌਲੇਜ ਵੀ ਨਹੀਂ ਹੈ। ਬਟ ਇਹ ਸਾਰੇ ਉਹ ਵੀਜ਼ਾਸ ਮੰਨ ਲਓ ਆ ਵੀ ਜਾਂਦੇ ਨੇ, ਇਹ ਪਹਿਲਾਂ ਭੰਗੜੇ ਪੈ ਜਾਂਦੇ ਨੇ ਵੀਜ਼ੇ ਦੇ ਔਰ ਏਅਰਪੋਰਟ ਤੇ ਜਾ ਕੇ ਸਾਡੇ ਤੋਂ ਸਵਾਲਾਂ ਦੇ ਜਵਾਬ ਨਹੀਂ ਦਿੱਤੇ ਜਾਂਦੇ ਤੇ ਅਸੀਂ ਵਾਪਸ ਆ ਜਾਂਦੇ ਹਾਂ। ਜਾਂ ਬਹੁਤ ਸਾਰੇ ਕੇਸਿਸ ਦੇ ਵਿੱਚ ਤੁਸੀਂ ਦੁ- ਅਗਰ ਰਿਫਿਊਜ਼ਲ ਹੀ ਆਉਂਦੀ ਹੈ ਤਾਂ ਤੁਸੀਂ ਵਾਪਸ ਉਹ ਫਾਈਲ ਨੂੰ ਪ੍ਰੈਜ਼ੈਂਟ ਕਰਨ ਦੇ ਕਾਬਿਲ ਹੀ ਨਹੀਂ ਰਹਿੰਦੇ। ਤਾਂ ਸ਼ੋਰ ਸ਼ਾਟ ਵੀਜ਼ਾ ਸਿਰਫ ਤੁਹਾਡੇ ਡਾਕੂਮੈਂਟਸ ਨੂੰ ਆਲਟਰ ਕਰਕੇ ਉਹ ਪੇਪਰਸ ਨੂੰ ਪ੍ਰੈਜ਼ੈਂਟ ਕੀਤਾ ਜਾ ਰਿਹਾ ਹੈ ਜਿਹਦੇ 'ਚ ਤੁੱਕਾ ਮਾਰਿਆ ਜਾ ਰਿਹਾ ਵੀ ਜੇ ਪ੍ਰੋਫਾਈਲ ਨੂੰ ਇਹ ਬਣਾ ਦਈਏ ਤਾਂ ਦੇਖਦੇ ਹਾਂ ਵੀਜ਼ਾ ਆਉਂਦਾ ਜਾਂ ਨਹੀਂ ਆਉਂਦਾ। ਆ ਗਿਆ ਤਾਂ ਲੱਖਾਂ ਦੀ ਗੇਮ ਤਾਂ ਹੈਗੀ ਹੈਗੀ ਹੈ। ਔਰ ਇਹਦੇ ਵਿੱਚ ਬਹੁਤ ਵਾਰ ਐਵੇਂ ਹੁੰਦਾ ਕਿ ਤੁਹਾਨੂੰ ਇਹ ਲੱਗਦਾ ਹੈ ਕਿ ਸਾਡੇ ਕਿਹੜਾ ਕੋਈ ਪੈਸੇ ਲੱਗੇ ਨੇ, ਨਾ ਸਾਡਾ ਕੋਈ ਪੈਸਾ ਨਾ ਸਾਡਾ ਕੋਈ ਰਿਸਕ। ਕੀ ਰਿਸਕ ਸਿਰਫ ਪੈਸੇ ਦਾ ਹੀ ਹੈ? ਤੁਹਾਨੂੰ ਇਹ ਨਹੀਂ ਲੱਗਦਾ ਕਿ ਇਹ ਰਿਸਕ ਤੁਹਾਡੇ ਕਾਗਜ਼ਾਂ ਨਾਲ ਲਿਆ ਜਾ ਰਿਹਾ ਹੈ? ਤੁਸੀਂ ਫਿਊਚਰ ਦੇ ਵਿੱਚ ਅਪਲਾਈ ਕਰਨ ਦੇ ਕਾਬਿਲ ਹੀ ਨਹੀਂ ਰਹਿ ਰਹੇ। ਜਿਹੜੀ ਲੜਕੀ ਨਾਲ ਤੁਹਾਨੂੰ ਅਗਰ ਮੈਰਿਡ ਦਿਖਾਤਾ ਤੁਸੀਂ, ਮਤਲਬ ਇੱਕ ਲੜਕਾ ਹੈ, ਉਹ ਅਪਲਾਈ ਕੀਤਾ ਔਰ ਉਹਨੂੰ ਮੈਰਿਡ ਦਿਖਾਤਾ, ਕੋਈ X Y Z ਉਹਦੇ ਦੇ ਨਾਲ ਇੱਕ ਅਹ, ਨਾਮ ਵੀ ਲਗਾਤਾ, ਆਪਾਂ ਸਪਾਊਸ ਨੇਮ ਲਗਾਤਾ, ਪਰ ਜਦੋਂ ਤੁਸੀਂ ਬਾਅਦ ਵਿੱਚ ਉਹ ਫਾਈਲ ਨੂੰ ਅਹ, ਮੰਨ ਲਓ ਸੱਚੀ ਵਿਆਹ ਹੋ ਜਾਂਦਾ, ਤੁਹਾਨੂੰ ਪਤਾ ਹੀ ਨਹੀਂ ਤੁਹਾਡੇ ਪਹਿਲੇ ਏਜੰਟ ਨੇ ਕੀ ਕੀਤਾ ਸੀ। ਨਵੀਂ ਫਾਈਲ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਮੈਂ ਹੁਣ ਵਿਆਹ ਕਰਾਇਆ। ਪਿੱਛੇ ਵਾਲੇ ਸਪਾਊਸ ਜਿਹੜਾ ਜਦੋਂ ਇਹ ਕੁਐਸਚਨ ਆਉਂਦਾ ਕਿ ਤੁਸੀਂ ਕਦੀ ਪਹਿਲਾਂ ਵਿਆਹ ਹੋਇਆ ਸੀ ਤੁਹਾਡਾ, ਪੁਰਾਣੇ ਪ੍ਰ- ਜਿਹੜੇ ਪ੍ਰੀਵੀਅਸ ਪਾਰਟਨਰ ਦਾ ਨਾਮ ਕੀ ਹੈ, ਨਾ ਤਾਂ ਤੁਸੀਂ ਉਹ ਚੀਜ਼ ਲਿਖਦੇ ਹੋ ਕਿਉਂਕਿ ਤੁਹਾਨੂੰ ਪਤਾ ਹੀ ਨਹੀਂ ਤੁਹਾਡੀ ਏਜੰਟ ਨੇ ਕੀ ਲਾਈ ਹੈ। ਅਗਰ ਸੱਚੀ ਦੇ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ ਜਿਹਦੇ 'ਚ ਤੁਹਾਨੂੰ ਲੱਗੇ ਕਿ chances are quite good, pretty good ਤੁਹਾਡੇ ਚਾਂਸਸ ਹੋਣ, ਤਾਂ ਫਾਈਲ ਨੂੰ ਉਸ ਤਰੀਕੇ ਦੇ ਨਾਲ ਪ੍ਰੈਜ਼ੈਂਟ ਕਰੋ ਜੋ ਤੁਹਾਡੇ ਅਸਲੀ ਕਾਗਜ਼ ਨੇ, ਜਿੰਨਾ ਕਾਗਜ਼ਾਂ ਨੂੰ ਪ੍ਰੈਜ਼ੈਂਟ ਕਰਕੇ ਜੇ ਇੱਕ ਵਾਰ ਰਿਫਿਊਜ਼ਲ ਆਉਂਦੀ ਹੈ ਤਾਂ ਦੂਜੀ ਵਾਰ ਅਪਲਾਈ ਵੀ ਕਰ ਸਕੋ ਤੁਸੀਂ। ਉਹ ਨਹੀਂ ਕਿ ਅੱਜ ਅਪਲਾਈ ਹੋ ਗਿਆ, ਦੂਜੀ ਵਾਰ ਅਸੀਂ ਉਹਦੇ ਕਾਬਿਲ ਹੀ ਨਹੀਂ। ਸ਼ੋਰ ਸ਼ਾਟ ਵੀਜ਼ਾ ਵਾਲੇ ਜਿਨ੍ਹਾਂ ਦੀ ਰਿਫਿਊਜ਼ਲ ਆ ਚੁੱਕੀ ਹੈ, G C M S notes ਜਾਂ ਕੀਪਸ ਨੋਟਸ ਮੰਗਵਾ ਕੇ ਦੇਖਣ ਕੀ ਪ੍ਰੋਫਾਈਲਾਂ ਦੇ ਹਾਲ ਸੀ ਉਹਨਾਂ ਦੀ। ਫਾਈਲ ਰਿਟਰੀਵ ਤਾਂ ਕਰਾ ਕੇ ਦੇਖਣ ਜਿਹੜੀ ਚੀਜ਼ ਤੋਂ ਬਿਲਕੁਲ ਹੀ ਅਣਜਾਣ ਨੇ।
ਜਸਟ ਇੱਕ ਅਵੇਅਰਨੈਸ ਹੈ। ਤੁਸੀਂ ਸੱਚੀ ਆਪਣਾ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਉਸ ਕੰਸਲਟੈਂਟ ਕੋਲ ਜਾਓ ਜਿਹੜਾ ਤੁਹਾਨੂੰ ਆਪਣੇ ਤੁਹਾਡੇ family form, main form, S O P ਤੁਹਾਨੂੰ ਦਿਖਾ ਸਕੇ ਕਿ what are the papers ਜਿਹੜੇ ਅਸੀਂ ਨਾਲ ਅਟੈਚ ਕਰ ਰਹੇ ਹਾਂ, ਜਿਹੜਾ ਤੁਹਾਨੂੰ ਤੁਹਾਡੀ ਫਾਈਲ ਰਿਟਰਨ ਕਰ ਸਕੇ। ਤਾਂ ਆਪਣੀ ਪ੍ਰੋਫਾਈਲਾਂ ਦੇ ਨਾਲ ਨਾ ਖੇਡੋ। ਵੀਜ਼ਾ ਲੈਣਾ ਅੱਜ ਬਹੁਤ ਸਾਰੇ ਲੋਕਾਂ ਦਾ ਡ੍ਰੀਮ ਹੈ, ਕੁਝ ਰੀਜ਼ਨਸ ਕਰਕੇ। ਕਿਸੇ ਦੇ ਉੱਥੇ ਜਾਣਕਾਰ ਨੇ ਤੇ ਕੋਈ ਕੁਝ ਵੈਸੇ ਜਾਣਾ ਚਾਹੁੰਦੇ ਨੇ। ਜਾਓ ਤੁਸੀਂ, ਅਪਲਾਈ ਕਰੋ, ਬਟ ਆਪਣੀ ਪ੍ਰੋਫਾਈਲਾਂ ਨਾਲ ਛੇੜ ਕੇ ਨਹੀਂ। ਉਮੀਦ ਕਰਦੀ ਹਾਂ ਕਿ ਤੁਸੀਂ ਹੁਣ ਦੁਬਾਰਾ ਇਹ ਸ਼ੋਰ ਸ਼ਾਟ ਵੀਜ਼ਾ ਦੀ ਅਹ, ਦੇ ਲਈ ਜਦੋਂ ਕੋਈ ਐਡ ਦੇਖੋਗੇ ਜਾਂ ਕਿਸੇ ਏਜੰਟ ਨੂੰ ਮਿਲੋਗੇ ਤਾਂ ਸ਼ਾਇਦ ਦੋ ਕੁਐਸਚਨਸ ਉਹਨਾਂ ਨੂੰ ਪੁੱਛ ਸਕੋਗੇ ਤੁਸੀਂ। ਧੰਨਵਾਦ।